ਸਾਉਣ ਦੇ ਮਹੀਨੇ ਕਿਤੇ ਜਾਈਏ ਨਾ ਪਰਾਹੁਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਘੱਲੀ ਮਾਏ ਚੰਦ ਵੀਰ ਨੂੰ, ਸਾਉਣ ਚੜ੍ਹਿਆ ਤੀਆਂ ਦੇ ਦਿਨ ਨੇੜੇ। ਘੱਲੀ ਮਾਏ ਚੰਦ ਵੀਰ ਨੂੰ, ਸਾਉਣ ਚੜ੍ਹਿਆ ਤੀਆਂ ਦੇ ਦਿਨ ਨੇੜੇ। ਘੱਲੀ ਮਾਏ ਚੰਦ ਵੀਰ ਨੂੰ।
ਵੀਰਾ ਵੇ ਮਰੱਬੇ ਵਾਲਿਆ, ਮੇਰਾ
ਆਰਸੀ ਵੀਣਾ ਵੇ ਹੱਥ ਖਾਲੀ। ਵੀਰਾ ਵੇ ਮਰੱਬੇ ਵਾਲਿਆ, ਮੇਰਾ ਆਰਸੀ ਵੀਣਾ ਵੇ ਹੱਥ ਖਾਲੀ। ਵੀਰਾ ਵੇ ਮਰੱਬੇ ਵਾਲਿਆ।
ਭਾਵੇਂ ਦੇਈਂ ਨਾ ਵੇ ਸੇਰ
ਸੰਧਾਰਾ, ਤੀਆਂ ਗੁੱਗੇ ਆ ਜੀਂ ਵੀਰਨਾ। ਭਾਵੇਂ ਦੇਈਂ ਨਾ ਵੇ ਸੇਰ ਸੰਧਾਰਾ, ਤੀਆਂ ਗੁੱਗੇ ਆ ਜੀਂ ਵੀਰਨਾ। ਭਾਵੇਂ ਦੇਈਂ ਨਾ ਵੇ ਸੇਰ ਸੰਧਾਰਾ, ਤੀਆਂ ਗੁੱਗੇ ਆ ਜੀਂ ਵੀਰਨਾ। ਤੈਨੂੰ ਤੀਆਂ ਤੇ ਲੈਣ ਨਾ ਆਏ, ਬਹੁਤੇ ਨੀ ਭਰਾਵਾਂ ਵਾਲੀਏ। ਤੈਨੂੰ ਤੀਆਂ ਤੇ ਲੈਣ ਨਾ ਆਏ, ਬਹੁਤੇ ਨੀ ਭਰਾਵਾਂ ਵਾਲੀਏ। ਤੈਥੋਂ ਡਰਦੇ ਲੈਣ ਨਾ ਆਏ, ਸੱਸੀਏ ਵੜੇਵੇਂ ਅੱਖੀਏ। ਤੈਥੋਂ ਡਰਦੇ ਲੈਣ ਨਾ ਆਏ, ਸੱਸੀਏ ਵੜੇਵੇਂ ਅੱਖੀਏ।
ਗੱਡੀ ਜਾਂਦੀ ਐ ਸੰਦੂਖੋਂ ਖਾਲੀ, ਬਹੁਤੇ ਨੀ ਭਰਾਵਾਂ
ਵਾਲੀਏ। ਗੱਡੀ ਜਾਂਦੀ ਐ ਸੰਦੂਖੋਂ ਖਾਲੀ, ਬਹੁਤੇ ਨੀ ਭਰਾਵਾਂ ਵਾਲੀਏ। ਗੱਡੀ ਜਾਂਦੀ ਐ ਸੰਦੂਖੋਂ ਖਾਲੀ, ਬਹੁਤੇ ਨੀ ਭਰਾਵਾਂ ਵਾਲੀਏ। ਛੱਲਾ ਨੀ ਛੱਲਾ ਗੋਲ ਘੇਰੇ ਦਾ, ਰਾਂਝਾ ਨੀ ਰਾਂਝਾ ਮੋਰ ਬਨੇਰੇ ਦਾ। ਰਾਂਝਾ ਨੀ ਰਾਂਝਾ ਮੋਰ ਬਨੇਰੇ ਦਾ। ਰਾਂਝਾ ਨੀ ਛੱਲਾ ਨੀ ਛੱਲਾ ਮੇਰੀ ਚੀਚੀ ਦਾ, ਰਾਂਝਾ ਨੀ ਰਾਂਝਾ ਮੋਰ ਬਗੀਚੀ ਦਾ। ਰਾਂਝਾ ਨੀ ਰਾਂਝਾ ਮੋਰ ਬਗੀਚੀ ਦਾ। ਰਾਂਝਾ ਨੀ ਰਾਂਝਾ ਮੋਰ ਬਗੀਚੀ ਦਾ। ਰਾਂਝਾ ਨੀ।